ਆਲੇ ਜਿੱਦਣ ਦੀ ਸਾਗਰ ਦੀ ਵਹੁਟੀ ਇੰਡੀਕਾ ਚਲਾਉਣ ਲੱਗੀ ਆ ਨਾ, ਜਨਾਨੀਆਂ ਨੇ ਤੇ ਆਪਣੇ ਘਰ ਵਾਲਿਆਂ ਨਾਲ ਲੜ ਲੜ ਕੇ ਬੁਰਾ ਹਾਲ ਕਰਤਾ। ਕੋਈ ਕਹਿੰਦੀ ਹੈ ਫੋਰਚੂਨਰ ਵੇਚ ਕੇ ਇੰਡੀਕਾ ਲਿਆ, ਕੋਈ ਕਹਿੰਦੀ ਹੈ ਸਕਾਰਪੀਓ ਵੇਚ ਕੇ ਇੰਡੀਕਾ ਲਿਆ। ਵਿਚਾਰਿਆਂ ਦਾ ਬੁਰਾ ਹਾਲ ਹੈ। ਫੋਰਚੂਨਰਾਂ ਵਿਕਾ ਕੇ ਇੰਡੀਕਾ ਮੰਗਵਾ ਲੀਆਂ, ਕਹਿੰਦੀਆਂ ਬਈ ਅਸੀਂ ਤਾਂ ਇੰਡੀਕਾ ਚਲਾਉਣੀ ਆ, ਸਾਗਰ ਦੀ ਵਹੁਟੀ ਤਾਂ ਇੰਡੀਕਾ ਚਲਾਉਂਦੀ ਆ। ਉਹ ਵੈਸੇ ਇੱਕ ਗੱਲ ਆ ਸੋਚਣ ਵਾਲੀ, ਹਨਾ? ਉਹ ਹੈ ਤਾਂ ਵਧੀਆ, ਬੀਬੀਆਂ ਨੂੰ ਇਸੇ ਬਹਾਨੇ ਪਤਾ ਲੱਗਿਆ ਵੀ ਸਾਨੂੰ ਵੀ ਗੱਡੀ ਆਉਣੀ ਚਾਹੀਦੀ ਆ। ਵਧੀਆ, ਮੈਂ ਤਾਂ ਬੀਬੀਆਂ ਦੇ ਹੱਕ 'ਚ ਆ। ਖੈਰ, ਆਲੇ ਤੁਹਾਨੂੰ ਮੈਂ ਗੱਲ ਸੁਣਾਵਾਂ ਜੈਲੇ ਦੀ ਘਰ ਵਾਲੀ ਦੀ। ਕਿੰਨੇ ਦਿਨ ਹੋ ਗਏ ਜਿੱਦਣ ਦੀ ਆਹ ਰੀਲ ਜੀ ਚੱਲੀ ਆ ਸਾਗਰ ਦੀ ਵਹੁਟੀ ਵਾਲੀ, ਆਪਦੇ ਘਰ ਵਾਲੇ ਨਾਲ ਲੜੀ ਜਾਂਦੀ ਆ, ਕਹਿੰਦੀ ਮੈਨੂੰ ਇੰਡੀਕਾ ਲਿਆ ਕੇ ਦੇ, ਮੈਂ ਤਾਂ ਇੰਡੀਕਾ ਸਿੱਖਣੀ ਆ। ਉਹਨੇ ਬਥੇਰਾ ਸਮਝਾਇਆ, ਕਹਿੰਦਾ ਭਾਈ ਤੂੰ ਰਹਿਣ ਦੇ, ਆਪਾਂ ਮੱਝਾਂ ਵਾਲੇ ਆ, ਆਪਣੇ ਤਾਂ ਮੈਸਾਂ ਦਾ ਕੰਮ ਨਹੀਂ ਮੁੱਕਦਾ ਹੈਗਾ, ਤੂੰ ਮੈਸਾਂ ਹੀ ਸਾਂਭ ਲਿਆ ਕਰ, ਰੋਟੀ ਪਾਣੀ ਬਣਾ ਲਿਆ ਕਰ, ਆਹੀ ਕੰਮ ਬਹੁਤ ਆ। ਕਹਿੰਦੀ ਨਾ, ਰੁੱਸ ਕੇ ਬਹਿ ਗਈ, ਉਹਨੂੰ ਤਾਂ 2 ਦਿਨ ਰੋਟੀ ਨਹੀਂ ਦਿੱਤੀ। ਆਖਰ ਵਿਚਾਰਾ ਦੋ ਮੈਸਾਂ ਵੇਚ ਕੇ ਇੰਡੀਕਾ ਖਰੀਦ ਕੇ ਲਿਆਇਆ। ਫਿਰ ਉਹਨੂੰ ਆਪ ਨਹੀਂ ਚਲਾਉਣੀ ਆਉਂਦੀ, ਕਿਸੇ ਨੇ ਉਹਨੇ ਕਿਹਾ ਵੀ ਚੱਲ ਸਿਖਾ ਦੇ, ਹੈਨਾ। ਥੋੜੀ ਦੇਰ ਬਾਅਦ ਪਤਾ ਲੱਗ ਗਿਆ, ਫੋਨ ਆਇਆ ਜੈਲੇ ਕੋਲ, ਕਹਿੰਦੇ ਬਾਈ ਤੇਰੀ ਘਰ ਵਾਲੀ ਸਣੇ ਇੰਡੀਕਾ ਦੇ ਖਦਾਨ 'ਚ ਪਈ ਆ, ਉਹਨੂੰ ਚੱਕ ਕੇ ਲੈ ਜਾਓ। ਕੁਛ ਪੈਸੇ ਤਾਂ ਇੰਡੀਕਾ ਤੇ ਲੱਗ ਗਏ, ਨਾਲੇ ਦੋ ਮੈਸਾਂ ਵਿਕ ਗਈਆਂ। ਹੁਣ ਉਦਣ ਦੀ ਮੰਜੇ ਤੇ ਪਈ ਆ। ਬਾਈ ਜੇ ਆਉਂਦੀ ਆ ਤਾਂ ਚਲਾ ਲਿਆ ਕਰੋ, ਇਹ ਦੇਖੋ ਦੇਖੀ ਆਪਦੇ ਹੱਡੀਆਂ ਨਾ ਤੜਾਓ, ਹਨਾ। ਬੀਬੀਆਂ ਨੂੰ ਮੇਰੀ ਮਾੜੀ ਜਿਹੀ ਬੇਨਤੀ ਆ। ਲੈ ਹੋਰ ਸੁਣ ਲਓ। ਆ ਇੱਕ ਬੰਦਾ ਮੈਂ ਦੇਖਿਆ ਇੰਸਟਾਗ੍ਰਾਮ ਤੇ, ਰੋਈ ਜਾਵੇ, ਰੋਈ ਜਾਵੇ, ਚੁੱਪ ਹੀ ਨਾ ਹੋਵੇ। ਕਹਿੰਦਾ ਮੇਰਾ ਤਾਂ ਬੁਰਾ ਹਾਲ ਆ, ਜਿੱਦਣ ਦਾ ਗਾਣਾ ਚੱਲਿਆ ਮੇਰਾ ਤਾਂ ਘਰ ਹੀ ਪੱਟਿਆ ਗਿਆ, ਮੇਰਾ ਤਾਂ ਘਰ ਉੱਜੜ ਗਿਆ। ਨਾਲੇ ਵਿਚਾਰਾ ਭਾਂਡੇ ਮਾਂਜੀ ਜਾਵੇ, ਨਾਲੇ ਰੋਈ ਜਾਵੇ। ਕਹਿੰਦੇਗਾ ਮੇਰੀ ਘਰ ਵਾਲੀ ਤਾਂ ਇੰਡੀਕਾ ਲੈ ਕੇ 4 ਦਿਨ ਹੋ ਗਏ ਘਰੋਂ ਨਿਕਲੀ ਹੋਈ ਆ, ਮੈਂ ਭਾਂਡੇ ਮਾਂਜੀ ਜਾਨਾ, ਰੋਟੀ ਬਣਾਈ ਜਾਨਾ, ਜਵਾਕਾਂ ਨੂੰ ਸਾਂਭੀ ਜਾਨਾ, ਮੇਰਾ ਤਾਂ ਬੁਰਾ ਹਾਲ ਹੋਇਆ ਪਿਆ। ਉਹ ਵਿਚਾਰਾ ਬੇਨਤੀਆਂ ਕਰੀ ਜਾਵੇ। ਕਹਿੰਦੇ ਭਾਈ ਜਿੱਥੇ ਵੀ ਆ ਸਾਗਰ ਦੀ ਵਹੁਟੀ, ਇਹਨੂੰ ਕਹਿ ਦੋ ਵੀ ਇੰਡੀਕਾ ਬੰਦ ਕਰ ਦੇ, ਸਾਡੀਆਂ ਜਨਾਨੀਆਂ ਇਹਦੇ ਪਿੱਛੇ ਲੱਗੀਆਂ ਫਿਰਦੀਆਂ ਨੇ। ਹੋਰ ਸੁਣ ਲਓ, ਇੱਕ ਬੰਦਾ ਵਿਚਾਰਾ ਹੋਰ ਰੋਈ ਜਾਵੇ, ਕਹਿੰਦਾ ਬਾਈ ਆ ਜਿੱਦਣ ਦਾ ਗਾਣਾ ਚੱਲਿਆ, ਕਹਿੰਦਾ ਮੇਰੀ ਘਰ ਵਾਲੀ ਤਾਂ ਮੈਨੂੰ ਤਲਾਕ ਦੇ ਕੇ ਚਲੀ ਗਈ, ਮੈਨੂੰ ਕਹਿੰਦੀ ਨਹੀਂ ਤਾਂ ਇੰਡੀਕਾ ਲਿਆ ਕੇ ਦੇ ਦੇ, ਮੈਂ ਇੰਡੀਕਾ ਸਿੱਖਣੀ ਆ, ਨਹੀਂ ਫਿਰ ਆਪਾਂ ਤਾਂ ਚੱਲੇ। ਲੈ ਵਿਚਾਰੇ ਰੋਂਦੇ ਨਹੀਂ ਝੱਲੇ ਜਾਂਦੇ ਇੰਡੀਕਾ ਤੇ, ਹੱਥ ਜੋੜ ਜੋੜ ਕੇ ਰੋਂਦੇ ਆ, ਭਾਈ ਭਾਈ ਨਾ ਇਹ ਗਾਣੇ ਤੇ ਰੀਲ ਬਣਾਓ। ਪਰ ਕਿਉਂ, ਗਾਣਾ ਤਾਂ ਇੰਨਾ ਸੋਹਣਾ ਬਾਈ, ਬਣਾਓ ਜਿਨ੍ਹਾਂ ਨੇ ਬਣਾਉਣੀ ਆ, ਇੰਜੋਏ ਕਰੋ। ਹੋਰ ਵੈਸੇ ਹਾਲੇ ਤਾਂ ਗਾਣੇ ਦੀ ਇੱਕ ਲਾਈਨ ਵਾਇਰਲ ਹੋਈ ਆ, ਆਹੀ ਵਾਲੀ ਬਸ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਜੇ ਮੈਂ ਕਹਿੰਦੀ ਆ ਕਿਤੇ ਸਾਰਾ ਗਾਣਾ ਵਾਇਰਲ ਹੋ ਜੇ, ਸਾਰੇ ਗਾਣੇ ਤੇ ਰੀਲਾਂ ਪੈਣ ਲੱਗ ਜਾਣ, ਸਾਰਾ ਗਾਣਾ ਤਾਂ ਹਲੇ ਕਈਆਂ ਨੇ ਸੁਣਿਆ ਹੀ ਨਹੀਂ, ਫੇਰ ਪਤਾ ਨਹੀਂ ਕੀ ਹੋਵੇ। ਵਿਚਾਰੇ ਬੰਦਿਆਂ ਦਾ ਤਾਂ ਨੱਕ 'ਚ ਦਮ ਹੋਇਆ ਪਿਆ, ਬੀਬੀਆਂ ਨੇ ਤਾਂ ਲੜ ਲੜ ਕੇ, ਕਈ ਤਾਂ ਵਿਚਾਰੇ 4 ਦਿਨ ਤੋਂ ਭੁੱਖੇ ਆ, ਇਸੀ ਗੱਲ ਤੇ ਅੜੀਆਂ ਹੋਈਆਂ ਵੀ ਜਦ ਤੱਕ ਤੂੰ ਇੰਡੀਕਾ ਨਹੀਂ ਲਿਆ ਕੇ ਦਿੰਦਾ ਨਾ, ਸਾਨੂੰ ਗੱਡੀ ਨਹੀਂ ਚਲਾਣੀ ਸਿਖਾਉਂਦਾ, ਮੈਂ ਨਹੀਂ ਰੋਟੀ ਰੂਟੀ ਦਿੰਦੀ। ਉਹ ਗੱਲ ਵੀ ਸਹੀ ਆ, ਜੇ ਕਹਿੰਦੀਆਂ ਨੇ ਵਿਚਾਰੀਆਂ ਤਾਂ ਸਿਖਾ ਦਿਓ ਫਿਰ, ਗੱਡੀ ਸਿਖਾ ਦਿਓ। ਵੈਸੇ ਉਹ ਇੱਕ ਗੱਲ ਹੈ, ਹੈਨਾ, ਸਾਗਰ ਜਿਹੜਾ ਬੰਦਾ ਹੈ ਤਾਂ ਬਾਹਲਾ ਸਿਆਣਾ, ਆਪਦੀ ਘਰ ਵਾਲੀ ਨੂੰ ਇੰਡੀਕਾ ਸਿਖਾਤੀ।
ਕਿਉਂ? ਹੁਣ ਸੁਣ ਲਓ। ਉਹਨੇ ਸੋਚਿਆ ਵੀ ਮੈਂ ਇਕੱਲਾ ਜਣਾ ਹੈਗਾ, ਮੇਰੇ ਕੋਲ ਇੰਨੇ ਕੰਮਕਾਰ ਹੁੰਦੇ ਨੇ, ਅੱਧੇ ਪਚੱਧੇ ਕੰਮਕਾਰ ਤਾਂ ਮੇਰੀ ਘਰ ਵਾਲੀ ਕਰਿਆ ਕਰੂਗੀ ਬਾਹਰ ਜਾ ਕੇ, ਜੇ ਮੈਂ ਉਹਨੂੰ ਗੱਡੀ ਸਿਖਾਤੀ। ਉਹਨੇ ਤਾਂ ਫਾਇਦਾ ਹੀ ਸੋਚਿਆ ਸੀ। ਤੁਸੀਂ ਵੀ ਸੋਚ ਲਓ, ਤੁਸੀਂ ਵੀ ਆਪਦੀ ਘਰ ਵਾਲੀਆਂ ਨੂੰ ਗੱਡੀ ਸਿਖਾ ਦਿਓ, ਅੱਧੇ ਕੰਮ ਤੁਹਾਡੇ ਉਹ ਕਰਿਆ ਆਇਆ ਕਰਨਗੀਆਂ। ਕਿਸੇ ਨੂੰ ਲੈ ਆਈਆਂ, ਕਿਸੇ ਨੂੰ ਛੱਡ ਆਈਆਂ, ਕੋਈ ਕੰਮ ਹੈ ਭੇਜ ਦਿਆ ਕਰੋ ਵੀ ਹੁਣ ਤਾਂ ਤੈਨੂੰ ਗੱਡੀ ਚਲਾਣੀ ਆਉਂਦੀ ਆ, ਤੂੰ ਜਾ ਕੇ ਕਰਿਆ। ਫਾਇਦਾ ਤਾਂ ਤੁਹਾਡਾ ਵੀ ਹੈ। ਹਾਂ, ਬਾਕੀ ਹੋਰ ਜੇ ਮੈਂ ਗੱਲ ਕਰਾਂ, ਕਈ ਕਹੀ ਜਾਂਦੇ ਨੇ ਸਾਗਰ ਦੀ ਵਹੁਟੀ ਨੂੰ ਲੱਭਣ ਦਿਓ, ਸਾਗਰ ਦੀ ਵਹੁਟੀ ਨੂੰ ਲੱਭਣ ਦਿਓ। ਭਾਈ ਕੀ ਹੋ ਗਿਆ, ਉਹਨੇ ਕੀ ਮਾੜਾ ਕਰਤਾ? ਗੱਡੀ ਚਲਾਣੀ ਸਿੱਖੀ ਆ, ਕੀ ਗੱਲ ਜਨਾਨੀਆਂ ਕੀ ਗੱਡੀ ਨਹੀਂ ਚਲਾ ਸਕਦੀਆਂ? ਜਿਹਨੂੰ ਦੇਖੀ ਜਾਓ ਇਸੀ ਗਾਣੇ ਤੇ ਰੀਲ ਪਾਈ ਜਾਂਦਾ। ਉਹ ਗਾਣਾ ਬੜਾ ਸੋਹਣਾ, ਮੈਂ ਤਾਂ ਆਪ ਸੁਣਿਆ, ਮੈਨੂੰ ਤਾਂ ਆਪ ਵਧੀਆ ਲੱਗਿਆ।
ਪਤਾ ਨਹੀਂ ਸਾਗਰ ਦੀ ਵਹੁਟੀ ਮਿਲਣੀ ਆ ਕਿ ਨਹੀਂ ਇਹ।
ਭਾਈ ਕੀ ਸਿੱਧਾ ਹੀ ਅੰਦਰ ਆਉਣਾ, ਕੌਣ ਹੈ ਤੂੰ?
ਬੀਬੀ, ਸਾਗਰ ਦੀ ਵਹੁਟੀ ਨੂੰ ਮਿਲਣਾ।
ਮੈਂ ਹੀ ਆ, ਦੱਸ।
ਇੰਡੀਕਾ ਸਿੱਖਣੀ ਦੀ।
ਸਿਖਾਨੀ ਆ ਤੈਨੂੰ ਫੋਰਚੂਨਰ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇ ਕੰਜਰ, ਲਹੂ ਪੀ ਕੇ ਰੱਖਿਆ ਹੋਇਆ ਇਹਨਾਂ ਨੇ। ਮੇਰੀ ਤਾਂ ਚੱਪਲ ਵੀ ਗਈ।